ਉਹ ਲੱਗਦਾ ਵੀ ਦੁਬਾਰਾ ਦੋ ਗੁੱਤਾਂ ਕੀਤੀਆਂ ਹੋਈਆਂ ਤੇ ਸਕੂਲ ਦੇ ਵਿੱਚ ਵਰਦੀ ਪਾ ਕੇ ਨੀਲੇ ਰੰਗ ਦੀ ਆ ਗਈ ਹੋ।
लेकिन लगता तो है, पर हो नहीं सकता ना ये चीज़ ना। ये एम है हमारा कि हम दोबारा इस हाँ जी।
ਮਿਸਿੰਗ ਹੈ। ਪਰ ਉਹ ਚੇਤੇ ਆਉਂਦੇ ਨੇ ਜਿਹੜੇ ਪਿਛਲੇ ਬੀਤੇ ਹੋਏ ਦਿਨ ਨੇ।
वो उसका शैरी मान का गाना है ना, ਬੜੇ ਚੇਤੇ ਆਉਂਦੇ ਨੇ ਯਾਰ ਅਣਮੁੱਲੇ।
ਅੱਜ ਜਿਵੇਂ ਹੁਣ ਇਹ ਕਹਿੰਦੇ ਵੀ ਅਸੀਂ ਇੱਕ ਸਰਕਾਰੀ ਅਦਾਰੇ ਦੇ ਵਿੱਚ ਕੰਮ ਕਰਦੇ ਹਾਂ, ਰੋਜ਼ਾਨਾ ਪਬਲਿਕ ਡੀਲਿੰਗ ਹੁੰਦੀ ਹੈ, ਪਰ ਤੁਸੀਂ ਹਾਊਸ ਵਾਈਫ ਹੋ, ਘਰ ਚੋਂ ਨਿਕਲ ਕੇ ਅੱਜ ਦੁਬਾਰਾ ਪੁਰਾਣੇ ਸਾਥੀਆਂ ਕੋਲ ਆ ਕੇ ਬੈਠੇ, ਕੁਝ ਮਾਹੌਲ 'ਚ ਚੇਂਜ ਲੱਗ ਰਿਹਾ, ਵਧੀਆ ਲੱਗ ਰਿਹਾ?
बचपन में जो पढ़े हैं, शरारतें हैं, आपस में खेले हैं, कूदे हैं बहुत सारे।
ਮਗਰ ਅੱਜ ਮੈਨੂੰ ਉਹੀ ਇੱਕ ਪੁਰਾਣਾ ਸਮਾਂ ਹੈ ਵੀ ਅਸੀਂ ਤਾਂ ਇੱਕ ਸਫੇਦ ਕਮੀਜ਼ ਔਰ ਖਾਕੀ ਕਲਰ ਦੀ ਨਿੱਕਰ ਹੁੰਦੀ ਸੀ ਸਾਡੇ ਕੋਲ, ਉਹੀ ਅਸੀਂ ਧੁਆਣੀ ਤੇ ਉਹੀ ਅਗਰ ਸਰਦੀਆਂ ਦੇ ਵਿੱਚ ਨਹੀਂ ਸੁੱਕਣੀ ਤਾਂ ਅਸੀਂ ਬਨੈਣ ਪਾ ਕੇ ਹੀ ਆ ਜਾਂਦੇ ਸੀਗੇ।
ਤੇ ਅੱਜ ਕਈ ਸਾਲਾਂ ਬਾਅਦ ਮਿਲੇ ਤੇ ਸ਼ਕਲਾਂ ਵੀ ਸ਼ਾਇਦ ਸਭ ਦੇ ਚਿਹਰੇ ਤੇ ਜਿਹੜਾ ਬਚਪਨਾ ਸੀ, ਅੱਜ ਚਿਹਰੇ ਤੇ ਉਹਨਾਂ ਦੇ ਸਫੇਦੀ ਆ ਚੁੱਕੀ ਹੈ।
ਸਰ, ਇਸ ਤਰ੍ਹਾਂ ਇੱਕ ਮਾਂ-ਬਾਪ ਇੱਕ ਸਾਨੂੰ ਜਨਮ ਦਿੰਦਾ ਹੈ, ਜਨਮ ਉਹਦਾ ਅਸੀਂ ਦੇਣ ਨਹੀਂ ਦੇ ਸਕਦੇ, ਮਾਂ ਦਾ ਦੇਣ ਅਸੀਂ ਕਦੇ ਦੇ ਨਹੀਂ ਸਕਦੇ। ਉਸ ਤੋਂ ਬਾਅਦ ਇੱਕ ਏਜ ਆਉਂਦੀ ਹੈ ਇੱਕ ਬੱਚੇ ਨੂੰ ਸਿੱਖਿਆ ਦੇਣੀ, ਜਿਹਦੇ ਵਿੱਚ ਸਾਡੇ ਟੀਚਰਸ ਦਾ, ਜਿਹੜੇ ਸਾਡੇ ਗੁਰੂ ਹੈ, ਉਹਦਾ ਮੇਨ ਰੋਲ ਹੁੰਦਾ ਹੈ।
ਪਰ ਜਿਹੜਾ ਮੇਰਾ ਬਚਪਨ ਦਾ ਨਾਮ ਛੋਛੀ ਹੈ ਜੀ, ਜਿਹੜੀ ਮੈਨੂੰ ਨਾ ਨਾਮ ਸੁਣ ਕੇ ਖੁਸ਼ੀ ਹੁੰਦੀ ਹੈ। ਇਹਨੇ ਮੁੰਡੇ ਨੇ ਆਂਦੇ, ਮੁੰਡੇ ਹੀ ਕਹਾਂਗਾ ਜੀ ਮੈਨੂੰ ਅੱਜ, ਹੈਂ। ਇਹਨੇ ਆਂਦੇ ਕਹਿੰਦਾ, "ਹੋਰ ਛੋਛੀ, ਕਿਆ ਹਾਲ ਆ?" ਜਿਹੜੀ ਪੁਆਧੀ ਭਾਸ਼ਾ ਬੋਲਦੇ ਆ। ਤੇ ਇੰਨੀ ਮਨ ਨੂੰ ਖੁਸ਼ੀ ਹੋਈ, ਇੰਨਾ ਮਨ ਨੂੰ ਸਕੂਨ ਮਿਲਿਆ ਨਾ ਵੀ ਮੈਂ ਦੱਸ ਨਹੀਂ ਸਕਦਾ ਜੀ।
ਜਦੋਂ ਮਿਲੇ ਨਾ ਆ ਕੇ, ਆਇਆ ਛੋਛੀ ਅੰਦਰ, ਛੋਛੀ ਕਹਿਣ ਨਾਲ ਬੜਾ ਸਵਾਦ ਆਇਆ।
ਮੇਰਾ ਨਾਮ ਦਲਵੀਰ ਸਿੰਘ ਹੈ ਜੀ ਤੇ ਮੈਨੂੰ ਇਹ ਸਾਰੇ ਵੀਰੂ ਦੇ ਨਾਮ ਤੋਂ ਹੀ ਜਾਣਦੇ ਨੇ ਜੀ, ਜਿਹੜਾ ਕਿ ਮੇਰਾ ਸਕੂਲ ਦਾ ਨਾਂ ਸੀ ਜਾਂ ਘਰ ਦਾ ਨਾਂ ਸੀ।
ਇੱਕ ਸ਼ੋਲੇ 'ਚ ਵੀਰੂ ਮਸ਼ਹੂਰ ਹੋਇਆ ਸੀ, ਕੌਣ ਦਾ ਹੋਇਆ?
ਸ਼ੋਲੇ ਦਾ ਵੀਰੂ ਸੀ ਤੇ ਇੱਕ ਮੇਰਾ ਨਾਮ ਵੀਰੂ ਸੀ।
ਤੇ ਫਿਰ ਕੋਈ ਤੁਸੀਂ ਤਾਂ ਟੈਂਕੀ ਟੁੰਕੀ ਤੇ ਕਦੀ ਚੜ੍ਹੇ ਹੈਗੇ?
ਨਹੀਂ ਜੀ।
1 ਰੁਪਇਆ 90 ਪੈਸੇ ਫੀਸ ਹੁੰਦੀ ਸੀ ਸਕੂਲ ਦੇ ਵਿੱਚ, ਜਿਹੜੀ ਮੰਥਲੀ ਫੀਸ ਹੁੰਦੀ ਸੀ 1 ਰੁਪਇਆ 90 ਪੈਸੇ। ਤਾਂ 41 ਬੱਚੇ ਜਾਂ 30 ਬੱਚੇ ਜਾਂ 35 ਬੱਚੇ ਹੋਣ ਦੇ ਨਾਤੇ ਮੇਰੀ ਫੀਸ ਉਹ 2-2 ਰੁਪਏ ਕਰਕੇ ਉਹਦੇ ਵਿੱਚੋਂ ਹੀ ਨਿਕਲ ਜਾਂਦੀ ਸੀ।
ਤੁਸੀਂ ਵੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਕਹਿੰਦੇ ਨੇ ਕਿ ਜਿਸ ਇਨਸਾਨ ਦੀ ਨੀਂਹ ਪੱਕੀ ਹੁੰਦੀ ਹੈ, ਉਹ ਵੱਡੀਆਂ ਵੱਡੀਆਂ ਬਿਲਡਿੰਗਾਂ ਉਸਾਰ ਕੇ ਰੱਖ ਦਿੰਦਾ ਹੈ। ਇਹ ਕਹਾਵਤ ਬਿਲਕੁਲ ਸਿੱਧ ਬੈਠਦੀ ਹੈ DERA BASSI ਦੇ ਮੁਬਾਰਕਪੁਰ ਦੇ ਇਸ ਸਕੂਲ ਦੇ ਵਿੱਚ, ਜਿੱਥੇ ਅਸੀਂ ਖੜ੍ਹੇ ਹਾਂ। ਸਕੂਲ ਦੀ ਬਿਲਡਿੰਗ ਵੇਖ ਕੇ ਜ਼ਰੂਰ ਲੱਗ ਰਿਹਾ ਹੋਣਾ ਕਿ ਪੁਰਾਣੀ ਬਿਲਡਿੰਗ ਹੈ, ਇਹਦੀ ਜਿਹੜੀ ਇਮਾਰਤ ਹੈ ਬਹੁਤੀ ਮਜ਼ਬੂਤ ਨਹੀਂ ਲੱਗਦੀ ਹੋਣੀ ਤੁਹਾਨੂੰ ਵੇਖਣ ਨੂੰ, ਲੇਕਿਨ ਇਸ ਬਜ਼ੁਰਗ ਇਮਾਰਤ ਦੇ ਵਿੱਚੋਂ ਬੜੇ ਨੌਜਵਾਨ ਤਰੱਕੀਆਂ ਕਰ ਚੁੱਕੇ ਨੇ, ਉੱਚੇ ਉੱਚੇ ਮਕਾਮ ਹਾਸਲ ਕਰ ਚੁੱਕੇ ਨੇ, ਚਾਹੇ ਬਿਜ਼ਨਸ ਪੱਖੋਂ ਹੋਵੇ, ਚਾਹੇ ਕਿਸੇ ਅੱਛੇ ਉੱਚ ਅਹੁਦੇ ਤੇ ਪਹੁੰਚਣ ਦੀ ਗੱਲ ਹੋਵੇ ਤੇ ਚਾਹੇ ਪੱਤਰਕਾਰਤਾ ਦੇ ਮੁਕਾਮ ਹਾਸਲ ਕਰਨੇ ਹੋਣ, ਇਸ ਸਕੂਲ ਨੇ ਪੱਤਰਕਾਰ ਵੀ ਦਿੱਤੇ ਨੇ। ਇਸ ਸਕੂਲ ਦੀ ਪੜ੍ਹਾਈ ਨੇ ਉਹ ਬੰਦੇ ਤਿਆਰ ਕਰ ਦਿੱਤੇ ਜਿਹੜੇ ਅੱਗੇ ਲੋਕਾਂ ਨੂੰ ਹੋਰ ਰੁਜ਼ਗਾਰ ਵੀ ਮੁਹੱਈਆ ਕਰਵਾ ਰਹੇ ਨੇ। ਸਕੂਲ ਦੇ ਵਿੱਚ ਪਹੁੰਚੇ ਸੀਗੇ, ਵੇਖ ਕੇ ਮਨ ਨੂੰ ਬੜੀ ਖੁਸ਼ੀ ਹੋਈ। ਇੱਥੇ ਪਹੁੰਚੇ ਹੋਏ ਨੇ 50-50 ਸਾਲ ਦੇ ਨੌਜਵਾਨ ਲੜਕੇ ਲੜਕੀਆਂ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਮੇਰੇ ਸਾਹਮਣੇ, ਇਹ ਜਿਹੜੇ ਸਾਰੇ ਲੋਕ ਬੈਠੇ ਨੇ ਇਸੇ ਸਕੂਲ ਦੇ ਪੜ੍ਹੇ ਲਿਖੇ ਨੇ। ਇਸੇ ਸਕੂਲ ਨੇ ਇਹਨਾਂ ਨੂੰ ਉਸ ਮੁਕਾਮ ਤੇ ਪਹੁੰਚਾਇਆ ਕਿ ਇਹ ਆਪਣੇ ਪਰਿਵਾਰਾਂ ਦੇ ਨਾਲ ਨਾਲ ਹੋਰ ਕਈ ਪਰਿਵਾਰ ਵੀ ਰੁਜ਼ਗਾਰ ਦੇ ਕੇ ਪਾਲ ਰਹੇ ਨੇ। ਇਹ ਚਿਹਰੇ ਤੁਸੀਂ ਇੱਕ ਵਾਰੀ ਚੰਗੀ ਤਰ੍ਹਾਂ ਫੇਰ ਵੇਖ ਲਓ। ਅਗਰ ਸ਼ੁਰੂ ਤੋਂ ਸ਼ੁਰੂ ਹੁੰਦੇ ਆ ਤਾਂ ਕੋਈ ਦੁਕਾਨਦਾਰ ਹੈ, ਕੋਈ ਵੱਡਾ ਬਿਜ਼ਨਸਮੈਨ ਹੈ, ਕੋਈ ਕਿਸੇ ਚੰਗੇ ਅਹੁਦੇ ਉੱਪਰ ਕੰਮ ਕਰ ਰਿਹਾ ਹੈਗਾ, ਕੋਈ ਮੇਰੀ ਭੈਣ ਘਰ ਦੇ ਵਿੱਚ ਰਹਿ ਕੇ ਵੀ ਆਪਣੇ ਬੱਚਿਆਂ ਦੇ ਨਾਲ ਨਾਲ ਕਾਰੋਬਾਰ ਕਰ ਰਹੀ ਹੈ, ਕੰਮ ਕਰ ਰਹੀ ਹੈ, ਕੋਈ ਸਕੂਲ ਦੇ ਵਿੱਚ ਹਜੇ ਵੀ ਉਸੇ ਤਰ੍ਹਾਂ ਸੇਵਾ ਨਿਭਾ ਰਿਹਾ ਹੈ, ਕੋਈ ਪੱਤਰਕਾਰਤਾ ਕਰਕੇ ਲੋਕਾਂ ਨੂੰ ਜਾਗਰੂਕ ਕਰ ਰਿਹਾ ਹੈ। ਇਸ ਸਕੂਲ ਦੀ ਇਹ ਫਸਲ ਹੈ ਜਿਹਨੇ ਲੋਕਾਂ ਨੂੰ ਵਧੀਆ ਤੇ ਅੱਛੇ ਦਿਨ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਪਰਸਨੈਲਿਟੀਆਂ ਵੇਖ ਕੇ ਤੁਸੀਂ ਸਮਝ ਸਕਦੇ ਹੋ ਕਿ ਸਕੂਲ ਨੇ ਕੀ ਕੁਝ ਦਿੱਤਾ ਹੋਣਾ, ਕਿਉਂਕਿ ਸਕੂਲ ਕੋਈ ਵੀ ਹੋਵੇ, ਜੇਕਰ ਉਹਦੇ ਵਿੱਚ ਪੜ੍ਹੇ ਹੋਏ ਬੰਦੇ ਉਸ ਨੂੰ ਚੇਤੇ ਰੱਖਦੇ ਨੇ, ਇਹ ਉਸ ਤੋਂ ਵੀ ਵਧੀਆ ਗੱਲ ਹੋ ਜਾਂਦੀ ਹੈ। 1986 ਦੇ ਵਿੱਚ ਇਹ ਸਾਰੇ ਲੋਕ 10ਵੀਂ ਕਰਕੇ ਆਪਣੇ ਆਪਣੇ ਕੰਮਾਂ ਕਾਰਾਂ ਨੂੰ ਤੁਰ ਗਏ ਸੀ, ਲੇਕਿਨ ਫਿਰ ਸਕੂਲ ਦਾ ਮੋਹ ਇਹਨਾਂ ਨੂੰ ਇਸੇ ਸਕੂਲ ਦੇ ਪ੍ਰਿੰਸੀਪਲ ਰੂਮ ਦੇ ਵਿੱਚ ਇਕੱਠਾ ਕਰਨ ਲਈ ਮਜਬੂਰ ਕਰ ਦਿੰਦਾ ਹੈ। ਕਿਹੜੀ ਗੱਲੋਂ ਇਹ ਸਾਰੇ ਦੁਬਾਰਾ ਇਸੇ ਸਕੂਲ ਵਿੱਚ ਇਕੱਠੇ ਹੋਏ ਨੇ, ਕੀ ਇਹਨਾਂ ਦੇ ਮਨ ਦੇ ਵਿੱਚ ਫੁਰਨੇ ਨੇ ਜਿਸ ਕਰਕੇ ਇਹ ਦੁਬਾਰਾ ਇਕੱਠੇ ਹੋ ਕੇ ਇੱਥੇ ਮੀਟਿੰਗ ਕਰ ਰਹੇ ਨੇ ਸਕੂਲ ਦੇ ਵਿੱਚ, ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਆਪਾਂ ਭੈਣਾਂ ਦੇ ਨਾਲ। ਭੈਣ ਜੀ, ਕੀ ਨਾਮ ਹੈ ਤੁਹਾਡਾ ਜੀ?
मेरा नाम निशी गुप्ता है और मैं हरियाणा गवर्नमेंट में as a water meter inspector हूँ और मैं 1986 की यहाँ पढ़ी हुई हूँ, 10वीं पास हूँ, पास आउट हूँ और मैं एक आगे।
ਕਿਵੇਂ ਲੱਗਦਾ ਹੈ ਤੁਸੀਂ ਇੱਕ ਵਧੀਆ ਉੱਚ ਅਹੁਦੇ ਦੇ ਉੱਪਰ ਆਫੀਸਰ ਰੈਂਕ ਤੇ ਕੰਮ ਕਰ ਰਹੇ ਹੋ, ਅੱਜ ਸਕੂਲ 'ਚ ਫਿਰ ਪੜ੍ਹਨ ਵਾਸਤੇ ਆ ਗਏ ਹੋ?
मुझे ऐसा लगता है कि जैसे मैं अपने पुराने ही उसमें टीन एज में आ गई हूँ और मुझे बहुत अच्छा लगा। ये मैं श्रुति जी का धन्यवाद करती हूँ जिसने हमें यहाँ तक लाया।
ਉਹ ਲੱਗਦਾ ਵੀ ਦੁਬਾਰਾ ਦੋ ਗੁੱਤਾਂ ਕੀਤੀਆਂ ਹੋਈਆਂ ਤੇ ਸਕੂਲ ਦੇ ਵਿੱਚ ਵਰਦੀ ਪਾ ਕੇ ਨੀਲੇ ਰੰਗ ਦੀ ਆ ਗਈ ਹੈ।
लेकिन लगता तो है पर हो नहीं सकता ना ये चीज़ ना, ये एम है हमारा कि हम दोबारा इस हाँ जी।
ਮਿਸਿੰਗ ਹੈ। ਪਰ ਉਹ ਚੇਤੇ ਆਉਂਦੇ ਨੇ ਜਿਹੜੇ ਪਿਛਲੇ ਬੀਤੇ ਹੋਏ ਦਿਨ ਨੇ।
वो उसका शैरी मान का गाना है ना, ਬੜੇ ਚੇਤੇ ਆਉਂਦੇ ਨੇ ਯਾਰ ਅਣਮੁੱਲੇ, वो बात हमें शायद वो
ਅੱਜ ਯਾਰ ਅਣਮੁੱਲੇ ਤਾਂ ਸਾਰੇ ਇਕੱਠੇ ਹੋ ਹੀ ਗਏ ਨੇ। ਫਿਰ ਹੁਣ ਮੈਂ ਦੇਖੋ ਗੱਲ ਅੱਗੇ ਸ਼ੁਰੂ ਕਰਾਂ, ਉਸ ਤੋਂ ਪਹਿਲਾਂ ਦੱਸੋ ਵੀ ਹਰੇਕ ਸਕੂਲ 'ਚ ਆਪਣੇ ਸਾਥੀ ਦਾ ਕੋਈ ਨਾ ਕੋਈ ਨਾਮ ਰੱਖਿਆ ਜਾਂਦਾ ਸੀਗਾ, ਉਹ ਕੋਈ ਸਾਥੀ ਆਇਆ ਹੈਗਾ ਜਿਹਨੂੰ ਛੇੜਿਆ ਹੋਇਆ?
ਨਹੀਂ, ਅਸੀਂ ਸਾਥੀਆਂ ਦਾ ਨਾਂ ਤਾਂ ਨਹੀਂ ਰੱਖਿਆ ਕਦੇ, ਕਿ ਉਸ ਟਾਈਮ ਇੰਨਾ ਓਵਰ ਜ਼ਮਾਨਾ ਨਹੀਂ ਸੀਗਾ।
ਜੀ।
ठीक है, उस टाइम लड़कियां के साथ हम ऐसी बात नहीं कर पाते थे, लेकिन आज ये लगता है कि
ਨਹੀਂ, ਸਹੇਲੀਆਂ 'ਚ ਤਾਂ ਹੋਊਗਾ, ਇਹ ਤਾਂ ਇੱਦਾਂ ਤਾਂ ਹੋ ਨਹੀਂ ਸਕਦਾ ਵੀ ਨਾ ਹੋਵੇ।
ਵੀ ਕਿਸੇ ਦਾ ਨਾਮ ਆਪਾਂ ਕੁਝ ਹੋਰ ਰੱਖਿਆ ਹੋਵੇ।
हमने हमारे से पहले जो हमारे स्टूडेंट्स थे ना क्लास, उन्होंने मैडमों के नाम रखे हुए थे, वही नाम हमारे पास आ गए गिफ्ट है, लेकिन हम वो नाम अब बताएंगे नहीं आपको।
ਇਹ ਉਹਦਾ ਰਿਸਪੈਕਟ ਹੈ ਜੀ। ਉਸ ਸਮੇਂ ਦਾ ਇੱਕ ਸਮਾਂ ਹੁੰਦਾ ਜਿਸ ਟੀਨ ਏਜ ਦੇ ਵਿੱਚ ਬੱਚਾ ਸ਼ਰਾਰਤਾਂ ਵੀ ਕਰਦਾ ਹੈਗਾ, ਇੱਕ ਦੂਜੇ ਨੂੰ ਛੇੜਦਾ ਵੀ ਹੈਗਾ, ਪਰ ਉਹ ਚੀਜ਼ਾਂ ਜਿਹੜੀਆਂ ਯਾਦ ਜ਼ਰੂਰ ਰਹਿੰਦੀਆਂ ਹੈਗੀਆਂ ਨੇ। ਤੁਹਾਡਾ ਕੀ ਨਾਮ ਹੈ ਜੀ?
ਅਨੀਤਾ ਗੁਪਤਾ।
ਗੁਪਤਾ ਜੀ, ਤੁਸੀਂ ਕੀ ਕਰਦੇ ਹੋ?
House wife.
House wife ਹੋ। ਅੱਜ ਜਿਵੇਂ ਹੁਣ ਇਹ ਕਹਿੰਦੇ ਵੀ ਅਸੀਂ ਇੱਕ ਸਰਕਾਰੀ ਅਦਾਰੇ ਦੇ ਵਿੱਚ ਕੰਮ ਕਰਦੇ ਹਾਂ, ਰੋਜ਼ਾਨਾ ਪਬਲਿਕ ਡੀਲਿੰਗ ਹੁੰਦੀ ਹੈ, ਪਰ ਤੁਸੀਂ ਹਾਊਸ ਵਾਈਫ ਹੋ, ਘਰ ਚੋਂ ਨਿਕਲ ਕੇ ਅੱਜ ਦੁਬਾਰਾ ਪੁਰਾਣੇ ਸਾਥੀਆਂ ਕੋਲ ਆ ਕੇ ਬੈਠੇ, ਕੁਝ ਮਾਹੌਲ 'ਚ ਚੇਂਜ ਲੱਗ ਰਿਹਾ, ਵਧੀਆ ਲੱਗ ਰਿਹਾ?
बचपन में जो पढ़े हैं, शरारतें हैं, आपस में खेले हैं, कूदे हैं बहुत सारे।
ਸੋ ਗੱਲਾਂ ਅਸੀਂ ਭੈਣਾਂ ਨਾਲ ਵੀ ਕਰ ਲਈਆਂ ਹੈਗੀਆਂ ਨੇ, ਹੁਣ ਅੱਗੇ ਹੋਰ ਵੀਰ ਵੀ ਹੈਗੇ ਨੇ, ਉਹਨਾਂ ਨਾਲ ਗੱਲ ਕਰਨ ਤੋਂ ਪਹਿਲਾਂ ਇਹ ਜਿਹੜੀ ਵਿਉਂਤ ਜਿਹਦੇ ਦਿਮਾਗ ਵਿੱਚ ਆਈ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭਰਦਵਾਜ ਜੀ, ਤੁਹਾਡਾ ਉਪਰਾਲਾ ਬੜਾ ਵਧੀਆ ਹੈ, ਇਹ ਉਪਰਾਲਾ ਕਰਨ ਵਾਸਤੇ ਕਿਸ ਤਰ੍ਹਾਂ ਦਿਮਾਗ 'ਚ ਆਇਆ ਜੀ?
ਸਭ ਤੋਂ ਤੁਹਾਡਾ ਧੰਨਵਾਦ। ਤੁਹਾਡੇ ਚੈਨਲ ਦੇ ਮਾਧਿਅਮ ਅਸੀਂ ਲੋਕਾਂ ਤੱਕ ਸ਼ੁਭ ਸੁਨੇਹਾ ਪਹੁੰਚਾਵਾਂਗੇ। ਸਰ, ਇਸ ਤਰ੍ਹਾਂ ਇੱਕ ਮਾਂ-ਬਾਪ ਇੱਕ ਸਾਨੂੰ ਜਨਮ ਦਿੰਦਾ ਹੈ, ਜਨਮ ਉਹਦਾ ਅਸੀਂ ਦੇਣ ਨਹੀਂ ਦੇ ਸਕਦੇ, ਮਾਂ ਦਾ ਦੇਣ ਅਸੀਂ ਕਦੇ ਦੇ ਨਹੀਂ ਸਕਦੇ। ਉਸ ਤੋਂ ਬਾਅਦ ਇੱਕ ਏਜ ਆਉਂਦੀ ਹੈ ਇੱਕ ਬੱਚੇ ਨੂੰ ਸਿੱਖਿਆ ਦੇਣੀ, ਜਿਹਦੇ ਵਿੱਚ ਸਾਡੇ ਟੀਚਰਸ ਦਾ, ਜਿਹੜੇ ਸਾਡੇ ਗੁਰੂ ਹੈ, ਉਹਦਾ ਮੇਨ ਰੋਲ ਹੁੰਦਾ ਹੈ। ਅਸੀਂ ਇਸੀ ਵਾਸਤੇ ਇੱਕ ਸਾਰੇ ਅਸੀਂ ਗਰੁੱਪ ਜਿਹੜਾ 1986 ਬੈਚ ਹੈ, ਸਾਰੇ ਅਸੀਂ ਇਕੱਠੇ ਹੋਏ ਹਾਂ, ਬਹੁਤ ਅੱਛਾ ਲੱਗਿਆ। 37 ਸਾਲ ਦੇ ਬਾਅਦ ਸਰ ਅਸੀਂ ਇਕੱਠੇ ਹੋਏ ਹਾਂ। ਸਾਡੇ ਕੋਲ ਖੁਸ਼ੀ ਦਾ ਕੋਈ ਸਾਡੇ ਕੋਲ ਵਰਡ ਹੀ ਨਹੀਂ ਹੈ ਵੀ ਅਸੀਂ ਅੰਦਰੋਂ ਕਿੰਨਾ ਖੁਸ਼ ਹਾਂ ਮਿਲ ਕੇ। ਇੱਕ ਰਿਸ਼ਤੇਦਾਰ ਨੂੰ ਅਸੀਂ ਰੋਜ਼ ਮਿਲਦੇ ਹਾਂ, ਲੇਕਿਨ 37 ਸਾਲ ਦੇ ਬਾਅਦ ਇਕੱਠੇ ਹੋਣਾ ਬਹੁਤ ਵੱਡੀ ਉਪਲਬਧੀ ਹੈ। ਉਸ ਤੋਂ ਬਾਅਦ ਸਰ ਅਸੀਂ ਸੋਚ ਸਾਡੀ ਸੀਗੀ ਜੋ ਅਸੀਂ ਸ਼ੁਰੂ ਕਰਨ ਲੱਗੇ ਵੀ 100 ਸਾਲ ਇਸ ਬਿਲਡਿੰਗ ਨੂੰ ਬਣੇ ਹੋ ਗਏ, ਜਿੱਥੇ ਅਸੀਂ ਪੜ੍ਹੇ ਹਾਂ, ਅਸੀਂ ਕਾਬਲ ਬਣੇ ਹਾਂ, ਅਸੀਂ ਤੁਹਾਡੇ ਰੂਬਰੂ ਹੋ ਰਹੇ ਹਾਂ। ਕਿਹਨੇ ਕੀਤਾ ਜੀ? ਸਾਡੇ ਗੁਰੂਆਂ ਨੇ। ਅਸੀਂ ਉਹਨਾਂ ਨੂੰ ਸਨਮਾਨਿਤ ਕਰਨਾ ਸੋਚਿਆ ਵੀ ਅਸੀਂ ਉਹਨਾਂ ਗੁਰੂਆਂ ਨੇ ਜਿਹਨੇ ਸਾਨੂੰ ਇਸ ਕਾਬਲ ਬਣਾਇਆ ਹੈ, ਅਸੀਂ ਇਹ ਪ੍ਰੋਗਰਾਮ ਨੂੰ ਬਹੁਤ ਵੱਡਾ ਲੈਵਲ ਤੇ ਕਰਾਂਗੇ। ਅਸੀਂ ਤੁਹਾਡੇ ਸਹਿਯੋਗ ਨਾਲ, ਸਾਡੇ ਬੈਚਮੇਟ ਸਹਿਯੋਗ ਨਾਲ ਗੁਰੂ ਨੂੰ ਸਨਮਾਨ। ਗੁਰੂ ਨੇ ਸਾਨੂੰ ਪੜ੍ਹਾਇਆ ਹੈ। ਇੱਕ ਗਹਿਣਾ ਹੁੰਦਾ ਜੀ ਕਿਸੇ ਵੀ ਟੀਚਰਸ ਨੂੰ ਵੀ ਸਾਨੂੰ ਕੋਈ ਗਹਿਣਾ ਗੁਰੂ ਦਕਸ਼ਨਾ ਹੈ, ਉਹ ਅਸੀਂ ਇਸ ਰੂਪ 'ਚ ਬਣਾਉਣ ਲੱਗੇ ਹਾਂ ਵੀ ਅਸੀਂ ਗੁਰਦਕਸ਼ਨਾ ਅਸੀਂ ਉਹਨੂੰ ਟੀਚਰਸ ਨੂੰ ਦੇਣੀ ਹੈ ਜੀ। ਸਾਡਾ ਹੀ ਹੈ ਜੀ ਉਪਰਾਲਾ ਤੇ ਅਸੀਂ ਰਲ ਮਿਲ ਕੇ 100ਵਾਂ ਸਾਲ ਮਨਾਉਣ ਲੱਗੇ ਹਾਂ। ਤੁਹਾਡਾ ਸਹਿਯੋਗ ਦੀ ਬਹੁਤ ਬਹੁਤ ਸਾਨੂੰ ਉਮੀਦ ਹੈ ਜੀ। ਧੰਨਵਾਦ ਸਰ।
ਬਿਲਕੁਲ, ਸਹਿਯੋਗ ਤਾਂ ਬਣਦਾ ਹੀ ਹੈ, ਕਿਉਂਕਿ ਜਦੋਂ ਅੱਛੇ ਉਪਰਾਲੇ ਹੁੰਦੇ ਨੇ ਤਾਂ ਮੀਡੀਆ ਦਾ ਫਰਜ਼ ਬਣਦਾ ਉਹਨੂੰ ਦਿਖਾਇਆ ਜਾਵੇ, ਕਿਉਂਕਿ ਮੀਡੀਆ ਕਰਮੀ ਵੀ ਇਹੋ ਜਿਹੇ ਸਕੂਲਾਂ 'ਚੋਂ ਨਿਕਲ ਕੇ ਆਉਂਦੇ ਨੇ, ਜਿਵੇਂ ਕਿ ਅਸੀਂ ਨਿਕਲ ਕੇ ਆਏ ਤੇ ਇੱਥੇ ਵੀ ਉਹ ਮੀਡੀਆ ਕਰਮੀ ਬੈਠੇ ਨੇ ਜਿਹੜੇ ਇੱਥੇ ਸਕੂਲ 'ਚੋਂ ਨਿਕਲ ਕੇ ਅੱਜ ਇੱਕ ਅੱਛੇ ਪ੍ਰੈਸ ਕਲੱਬ ਦੇ ਚੇਅਰਮੈਨ ਨੇ। ਕੀ ਨਾਮ ਹੈ ਜੀ ਤੁਹਾਡਾ?
ਅਮਿਤ ਕਾਲੀਆ ਜੀ, ਤੇ ਮੈਂ ਪਹਿਲੇ ਜਾਗਰਣ ਤੋਂ ਪੱਤਰਕਾਰ ਸੀ ਤੇ ਬੜੇ ਅਦਾਰਿਆਂ ਨਾਲ ਜੁੜਿਆ ਰਿਹਾ ਕਈ ਸਾਲਾਂ ਤੋਂ ਜੀ ਮੈਂ।
ਕਈ ਸਾਲਾਂ ਤੋਂ ਅਦਾਰੇ ਨਾਲ ਜੁੜੇ ਰਿਹਾ। ਪਹਿਲੇ ਮੈਂ ਪ੍ਰੈਸ ਕਲੱਬ ਦਾ ਪ੍ਰਧਾਨ ਵੀ ਕਈ ਸਾਲ ਰਿਹਾ ਤੇ ਹੁਣ ਮੈਂ ਆਪਣਾ ਹੈਲਥ ਇਸ਼ੂ ਕਰਕੇ ਪ੍ਰਧਾਨਗੀ ਨਹੀਂ ਸੀ ਕਰ ਸਕਦਾ। ਮੈਨੂੰ ਐਜ਼ ਉਹਨਾਂ ਨੇ ਓਬਲਾਈਜ਼ ਕਰਦੇ ਹੋਏ, ਮੇਰੀ ਪੱਤਰਕਾਰਤਾ ਦੇਖਦੇ ਹੋਏ ਉਹਨਾਂ ਨੇ ਮੈਨੂੰ ਆਪਣਾ ਨਿਯੁਕਤ ਕੀਤਾ ਜੀ ਚੇਅਰਮੈਨ ਪ੍ਰੈਸ ਕਲੱਬ ਦਾ, ਪ੍ਰੈਸ ਕਲੱਬ ਦਾ ਚੇਅਰਮੈਨ। ਤੇ ਅੱਜ ਸ਼ਰੂਤੀ ਜੀ ਦਾ ਫੋਨ ਆਇਆ ਸੀ, ਕਿੰਨੇ ਦਿਨ ਪਹਿਲੇ ਫੋਨ ਆਇਆ ਸੀ। ਉਸ ਦਿਨ ਮੇਰੀ ਤਬੀਅਤ ਠੀਕ ਨਹੀਂ ਸੀ, ਮੈਂ ਮੀਟਿੰਗ ਅਟੈਂਡ ਨਹੀਂ ਕਰ ਪਾਇਆ। ਤੇ ਇਹਨਾਂ ਨੇ ਦੱਸਿਆ ਸੀ ਕਿ ਸਾਡੇ ਸਕੂਲ ਦੇ ਜਿਹੜੀ ਆਪਣਾ ਬਣੇ ਨੂੰ 100 ਸਾਲ ਹੋ ਚੁੱਕੇ ਹੈ। ਤੇ ਇਸ ਕਰਕੇ 1986 'ਚ ਆਪਾਂ ਨੇ ਇੱਥੇ 10ਵੀਂ ਪਾਸ ਕੀਤੀ ਜੀ। ਤੇ ਫਿਰ ਸਾਰੇ ਜਿੰਨੇ ਵੀ ਮੇਰੇ ਭਰਾ ਬੰਧੂ ਬੈਠੇ ਦੇ ਹੈ, ਸਾਰੇ ਆਪਣੇ ਨਾਲ ਜੁੜੇ ਦੇ ਹੈ। ਤੇ ਕਈ ਸਾਲ ਹੋ ਗਏ ਸੀ ਇਹਨਾਂ ਨਾਲ ਨਾ ਮਤਲਬ ਰਿਸ਼ਤਾ ਰਿਹਾ ਨਹੀਂ ਸੀ, ਮਤਲਬ ਸਾਰੇ ਆਪਣੇ ਆਪਣੇ ਕੰਮਾਂ 'ਚ ਜੁੜ ਗਏ, ਹਰ ਇੱਕ ਦਾ ਆਪਣਾ ਆਪਣਾ ਕੰਮ ਸੀ। ਤੇ ਅੱਜ ਕਈ ਸਾਲਾਂ ਬਾਅਦ ਮਿਲੇ ਤੇ ਸ਼ਕਲਾਂ ਵੀ ਸ਼ਾਇਦ ਸਭ ਦੇ ਚਿਹਰੇ ਤੇ ਜਿਹੜਾ ਬਚਪਨਾ ਸੀ, ਅੱਜ ਚਿਹਰੇ ਤੇ ਉਹਨਾਂ ਦੇ ਸਫੇਦੀ ਆ ਚੁੱਕੀ ਹੈ। ਮੈਂ ਜਿਹੜੇ ਅੰਦਰ ਐਂਟਰ ਕੀਤਾ ਸਕੂਲ ਦੇ, ਤੇ ਇੱਕ ਮੇਰਾ ਦੋਸਤ ਹੈ, ਇਹਨੇ ਆਂਦਿਆਂ ਹੀ, ਮੈਂ ਨਹੀਂ ਇਹਨੂੰ ਪਛਾਣਿਆ ਵੀ ਕੌਣ ਹੈ, ਚਲੋ ਪਛਾਣ ਲਿਆ ਥੋੜ੍ਹਾ ਜਿਹਾ। ਇਹਨੇ ਮੈਨੂੰ ਆਂਦਿਆਂ, ਜਿਸਲੇ ਮੈਂ ਅੰਦਰ ਵੜਿਆ, ਅੱਜ ਕੱਲ੍ਹ ਮੈਂ ਆਪਣਾ ਪੱਤਰਕਾਰ ਦੀ ਦੁਨੀਆ 'ਚ ਅਮਿਤ ਕਾਲੀਆ ਦੇ ਨਾਮ ਦਾ ਮਸ਼ਹੂਰ ਹਾਂ, ਪਰ ਜਿਹੜਾ ਮੇਰਾ ਬਚਪਨ ਦਾ ਨਾਮ ਛੋਛੀ ਹੈ ਜੀ, ਜਿਹੜੀ ਮੈਨੂੰ ਨਾ ਨਾਮ ਸੁਣ ਕੇ ਖੁਸ਼ੀ ਹੁੰਦੀ ਹੈ। ਇਹਨੇ ਮੁੰਡੇ ਨੇ ਆਂਦੇ, ਮੁੰਡੇ ਹੀ ਕਹਾਂਗਾ ਜੀ ਮੈਨੂੰ ਅੱਜ, ਹੈਂ, ਇਹਨੇ ਆਂਦੇ ਕਹਿੰਦਾ, "ਹੋਰ ਛੋਛੀ, ਕਿਆ ਹਾਲ ਆ?" ਜਿਹੜੀ ਪੁਆਧੀ ਭਾਸ਼ਾ ਬੋਲਦੇ ਆ। ਤੇ ਇੰਨੀ ਮਨ ਨੂੰ ਖੁਸ਼ੀ ਹੋਈ, ਇੰਨਾ ਮਨ ਨੂੰ ਸਕੂਨ ਮਿਲਿਆ ਨਾ ਵੀ ਮੈਂ ਦੱਸ ਨਹੀਂ ਸਕਦਾ ਜੀ।
ਕਈ ਸਾਲਾਂ ਬਾਅਦ ਦੁਬਾਰਾ ਛੋਛੀ ਬਣ ਕੇ ਕਿੰਨਾ ਕੁ ਵਧੀਆ ਲੱਗਿਆ?
ਮੈਂ ਕਹਿੰਦਾ ਜੀ ਮਜ਼ਾ ਹੀ ਆ ਗਿਆ ਜੀ। ਲੋਕੀ ਖੂਨ ਦੀਆਂ ਬੋਤਲਾਂ ਨਾ ਚੜਵਾਉਂਦੇ ਹੈ ਜਾਂ ਫਰੂਟ ਖਾਂਦੇ ਹੈ, ਹੈਂ, ਤੇ ਹੋਰ ਵਿਟਾਮਿਨ ਵਗੈਰਾ ਲੈਂਦੇ ਆ। ਇਹਨੇ ਮੁੰਡੇ ਨੇ ਛੋਛੀ ਕਹਿ ਕੇ ਹੀ ਸਭ ਕੁਝ ਪੂਰਾ ਕਰਤਾ ਜੀ।
ਬਿਲਕੁਲ, ਛੋਛੀ ਕੀ ਬਾਤ ਕਰਾਂਗੇ ਕਿਉਂਕਿ ਉਹਨਾਂ ਦੱਸਿਆ ਪੁਆਧ ਦੇ ਨੇ ਤੇ ਪੁਆਧੀ ਵਿੱਚ ਗੱਲਬਾਤ ਹੋਏਗੀ ਅਬ। ਠੀਕ ਹੈ ਵੀਰੇ, ਆ ਪੁਆਧੀ ਮੈਂ ਦੱਸਣਾ ਵੀ ਛੋਛੀ ਕਿੱਦਾਂ ਦਾ ਲੱਗਿਆ?
ਛੋਛੀ ਬੜਾ ਵਧੀਆ ਲਿਆ ਜੀ। ਹਾਂ, ਜਦੋਂ ਮਿਲੇ ਨਾ, ਆ ਕੇ ਆਇਆ ਛੋਛੀ ਅੰਦਰ, ਛੋਛੀ ਕਹਿਣ ਨਾਲ ਬੜਾ ਸਵਾਦ ਆਇਆ।
ਜਿਹੜੀ ਤੁਹਾਡੀ ਭਾਸ਼ਾ ਨਾ ਪੁਆਧ ਦੀ, ਉਹਨਾਂ ਨੇ ਜਿਵੇਂ ਗੱਲ ਕੀਤੀ, ਉਹਦੇ 'ਚ ਗੱਲ ਦੱਸੋ ਵੀ ਇਹਨੇ ਕਿਹੜੀਆਂ ਕਿਹੜੀਆਂ ਸ਼ਰਾਰਤਾਂ ਆਪਣੇ ਟਾਈਮ 'ਚ ਕੀਤੀਆਂ ਨੇ?
ਸ਼ਰਾਰਤਾਂ ਤਾਂ ਆਪਾਂ ਸਾਰੇ ਹੀ ਹੁੰਦੇ ਸੀ ਉਸ ਟਾਈਮ। ਛੋਛੀ ਨਾਲ ਆਪਣੀ ਜ਼ਿਆਦਾ ਸ਼ਰਾਰਤਬਾਜ਼ੀ ਚੱਲਦੀ ਸੀ, ਤਾਂ ਫਿਰ ਛੋਛੀ ਦਾ ਯਾਦ ਰਹਿਣਾ ਹੀ ਸੀ।
ਕਦੀ ਏਦਾਂ ਤਾਂ ਨਹੀਂ ਹੋਇਆ ਹੈਗਾ ਵੀ ਯਾਰ ਆਪਾਂ ਸਕੂਲ ਤਾਂ ਆਏ ਹਾਂ, ਹੁਣ ਭੱਜ ਕੇ ਕਿਤੇ ਫਿਲਮ ਵੀ ਦੇਖ ਕੇ ਆਈਏ? ਫਿਲਮ ਵੀ ਦੇਖੀ ਛੋਛੀ ਨੇ?
ਨਹੀਂ, ਨਹੀਂ, ਇਹ ਆਪਾਂ ਸਾਡੀ ਕਲਾਸ 'ਚ ਮੇਰੇ ਖਿਆਲ ਬੜੇ ਘੱਟ ਸੀ ਇਹੋ ਜਿਹੇ ਭੱਜਣ ਵਾਲੇ। ਹਾਂ, ਬੜਾ ਪਿਆਰ ਸੀ ਆਪਣਾ ਕਲਾਸ 'ਚ ਜੀ, ਟੀਚਰਾਂ ਨਾਲ ਵੀ ਤੇ ਸਾਰੇ ਵਿਦਿਆਰਥੀਆਂ ਨਾਲ ਵੀ, ਇਹੋ ਜਿਹਾ ਕੁਝ ਨਹੀਂ ਸੀ।
ਸਰ, ਤੁਸੀਂ ਕੀ ਕਰਦੇ ਹੋ?
ਮੇਰਾ ਆਪਣਾ ਬਿਜ਼ਨਸ ਹੈ ਜੀ। ਹਾਂ।
ਵਧੀਆ, ਅੱਛਾ ਸੈਟਲਡ ਹੈਗਾ?
ਬਹੁਤ, ਹਾਂ, ਬਹੁਤ ਵਧੀਆ ਜੀ। ਬੱਚੇ ਆਪਾਂ ਨੇ ਸ਼ਾਦੀ ਕਰਦੇ, ਹੁਣ ਤਾਂ ਬੋਨਸ ਕਮਾ ਰਹੇ ਹਾਂ ਬਸ।
ਬਿਲਕੁਲ ਸਹੀ ਗੱਲ ਕਹੀ ਹੈ ਕਿ ਜਦੋਂ ਆਪਾਂ ਆਪਣੀ ਜ਼ਿੰਦਗੀ ਤੋਂ ਸੰਤੁਸ਼ਟ ਹੁੰਦੇ ਹਾਂ ਤਾਂ ਲੱਗਦਾ ਕਿ ਜਿਹੜੇ ਸਾਡੇ ਅਧਿਆਪਕਾਂ ਨੇ, ਸਾਡੇ ਗੁਰੂਆਂ ਨੇ ਸਾਨੂੰ ਤਾਲੀਮ ਦਿੱਤੀ ਹੈ, ਉਹ ਕਿਤੇ ਨਾ ਕਿਤੇ ਸਾਰਥਕ ਹੋ ਗਈ ਹੈ। ਸਰਦਾਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਲਵੀਰ ਸਿੰਘ ਹੈ ਜੀ ਤੇ ਮੈਨੂੰ ਇਹ ਸਾਰੇ ਵੀਰੂ ਦੇ ਨਾਮ ਤੋਂ ਹੀ ਜਾਣਦੇ ਨੇ ਜੀ, ਜਿਹੜਾ ਕਿ ਮੇਰਾ ਸਕੂਲ ਦਾ ਨਾਂ ਸੀ ਜਾਂ ਘਰ ਦਾ ਨਾਂ ਸੀ।
ਇੱਕ ਸ਼ੋਲੇ 'ਚ ਵੀਰੂ ਮਸ਼ਹੂਰ ਹੋਇਆ ਸੀ, ਇੱਕ ਹੁਣ ਦਾ ਹੋਇਆ।
ਸ਼ੋਲੇ ਦਾ ਵੀਰੂ ਸੀ ਤੇ ਇੱਕ ਮੇਰਾ ਨਾਮ ਵੀਰੂ ਸੀ।
ਤੇ ਫਿਰ ਕੋਈ ਤੁਸੀਂ ਤਾਂ ਟੈਂਕੀ ਟੁੰਕੀ ਤੇ ਕਦੀ ਚੜ੍ਹੇ ਹੈਗੇ?
ਨਹੀਂ ਜੀ, ਮੇਰਾ ਇਹਦੇ ਨਾਲ ਤਾਂ ਨਹੀਂ, ਪਰ ਮੇਰਾ ਐਡਵਰਟਾਈਜ਼ਿੰਗ ਦੇ ਨਾਲ ਕਾਫੀ ਰਿਲੇਸ਼ਨ ਰਿਹਾ ਤੇ ਮੇਰੀ ਲਾਈਨ ਜਿਹੜੀ ਹੈਗੀ ਹੈ, ਮੇਰੀ ਡਿਜ਼ਾਈਨ ਦੀ ਹੀ ਲਾਈਨ ਹੈਗੀ ਹੈ ਤੇ ਮੈਂ ਐਡਵਰਟਾਈਜ਼ਿੰਗ 'ਚ ਹੀ ਰਿਹਾ।
ਜੀ। ਤੇ ਹੁਣ ਸਕੂਲ ਦੇ ਵਿੱਚ 86 ਤੋਂ ਬਾਅਦ ਦੁਬਾਰਾ ਆ ਕੇ ਬੈਠੇ ਹਾਂ ਆਪਾਂ, ਕਿੰਨੇ ਕੁ ਪੁਰਾਣੇ ਦਿਨ ਯਾਦ ਆ ਰਹੇ ਨੇ? ਕੀ ਲੱਗ ਰਿਹਾ ਕਿ ਹਾਂ ਆਪਾਂ ਹੁਣ ਘਰ ਦੇ ਜਿਹੜੇ ਹੋਰ ਕੰਮਕਾਰ ਸੀਗੇ, ਘਰ ਦੀਆਂ ਚਿੰਤਾਵਾਂ ਸੀਗੀਆਂ, ਉਹਨਾਂ ਤੋਂ ਰਿਲੈਕਸ ਮਹਿਸੂਸ ਹੋ ਰਿਹਾ?
ਰਿਲੈਕਸ ਦੇਖੋ ਜੀ, ਇੱਦਾਂ ਪਹਿਲੀ ਗੱਲ ਤਾਂ ਉਹ ਕਹਿੰਦੇ ਨੇ ਨਾ, ਤੁਸੀਂ ਕਿਸੇ ਨੂੰ ਨਵਾਂ ਬੰਦੇ ਨੂੰ ਬੜੇ ਟਾਈਮ ਬਾਅਦ ਵੀ ਮਿਲੋ ਤਾਂ ਇੱਕ ਓਪਰਾ ਜਿਹਾਪਨ ਹੁੰਦਾ ਹੈ, ਪਰ ਇੱਥੇ ਆ ਕੇ ਉਹ ਇੱਦਾਂ ਲੱਗ ਰਿਹਾ ਕਿ ਜਿਸ ਦਿਨ ਅਸੀਂ ਛੱਡ ਕੇ ਗਏ ਸੀ ਉਸ ਤੋਂ ਬਾਅਦ ਅਗਲਾ ਦਿਨ ਇਹ ਹੈ। ਮਤਲਬ ਉਹ 37 ਸਾਲ ਦਾ ਜਿਹੜਾ ਵਿੱਚ ਗੈਪ ਹੈ ਉਹ ਖਤਮ ਹੀ ਹੋ ਗਿਆ ਲੱਗਦਾ, ਉਹ ਲੱਗਦਾ ਕਿ ਉਹ ਹੈ ਹੀ ਨਹੀਂ ਸੀਗਾ। ਤੇ ਇਹ ਜਿਸ ਤਰ੍ਹਾਂ ਅਸੀਂ ਉੱਦਾਂ ਗਏ ਸੀ ਉੱਦਾਂ ਹੀ ਅੱਜ ਮਿਲੇ ਆ।
ਉਸ ਖੁਸ਼ੀ ਨੇ ਉਹ ਜਿਹੜਾ ਵਿਚਲਾ ਗੈਪ ਹੈ ਅਲੋਪ ਕਰਤਾ।
ਉਹ ਅਲੋਪ ਹੋ ਗਿਆ ਜੀ, ਉਹ ਵਿੱਚ ਵਾਲਾ ਗੈਪ ਜਿਹੜਾ ਹੈਗਾ ਨਾ, ਉਹ ਹੁਣ ਸਿਰਫ ਉਹ ਮੇਰੇ ਖਿਆਲ ਨਾਲ ਜਿਹਨੂੰ ਕਹਿੰਦੇ ਨਾ ਫਿਜ਼ੀਕਲ ਲੁੱਕ ਹੀ ਚੇਂਜ ਹੋ ਗਈ ਹੈ, ਬਟ ਜਿਹੜੀ ਮੈਂਟਲ ਜਿਹੜਾ ਲੈਵਲ ਸੀਗਾ ਉਹ ਸਾਡਾ ਸਾਰਿਆਂ ਦਾ ਹਾਲੀ ਵੀ ਉੱਥੇ ਹੀ ਹੈਗਾ।
ਉਦਾਂ ਹੀ ਲੱਗ ਰਿਹਾ ਵੀ ਦਿਮਾਗ ਦੇ ਵਿੱਚ ਹੁਣ ਰਿਸੈਸ ਵਾਲੀ ਘੰਟੀ ਵੱਜੂਗੀ ਦੁਬਾਰਾ ਕਲਾਸ।
ਨਮਸਕਾਰ ਜੀ, ਮੈਂ ਮੰਗਲ ਰਾਮ ਨਾਰੰਗ, ਮੈਂ ਕੈਂਪ ਮੁਬਾਰਕਪੁਰ ਤੋਂ ਬਿਲੋਂਗ ਕਰਦਾ ਅਤੇ ਮੈਂ ਪਹਿਲੀ ਤੋਂ ਲੈ ਕੇ ਪੰਜਵੀਂ ਕਲਾਸ ਸਰਕਾਰੀ ਪ੍ਰਾਇਮਰੀ ਸਕੂਲ ਮੁਬਾਰਕਪੁਰ ਕੈਂਪ ਤੋਂ ਕੀਤੀ। ਤੋਂ ਉਸ ਤੋਂ ਬਾਅਦ ਛੇਵੀਂ ਕਲਾਸ ਦੇ ਵਿੱਚ ਮੈਂ ਸਰਕਾਰੀ ਹਾਈ ਸਕੂਲ ਮੁਬਾਰਕਪੁਰ ਦੇ ਵਿੱਚ ਦਾਖਲ ਹੋਇਆ ਅਤੇ ਗਰੀਬ ਹੋਣ ਤੋਂ ਦੇ ਬਾਵਜੂਦ ਵੀ ਆਪਾਂ ਨੇ ਪੜ੍ਹਾਈ ਨੂੰ ਮਤਲਬ ਇੱਕ ਮੁੱਖ ਅਹਿਮੀਅਤ ਦਿੱਤੀ ਅਤੇ ਇੱਕ ਅੱਜ ਅਸੀਂ ਇੱਕ ਬਹੁਤ ਹੀ ਵੱਡੀ ਉਪਲਬਧੀ, ਇੱਕ ਅੱਛੇ ਬਿਜ਼ਨਸਮੈਨ ਹਾਂ, ਇੱਕ ਉਹ ਵੀ ਟੀਚਰਾਂ ਦੀ ਬਦੌਲਤ। ਟੀਚਰਾਂ ਨੇ ਸਾਨੂੰ ਅੱਛਾ ਗਾਈਡ ਕੀਤਾ ਅਤੇ ਸੰਨ 1986 ਦੇ ਵਿੱਚ ਅਸੀਂ ਇੱਥੋਂ 10ਵੀਂ ਕਲਾਸ ਏ ਦੇ ਵਿੱਚ ਮੈਂ ਪਾਸ ਕੀਤੀ ਫਸਟ ਡਿਵੀਜ਼ਨ ਦੇ ਵਿੱਚ। ਅਤੇ ਅੱਜ ਆਪਾਂ ਨੂੰ ਸੁਣ ਕੇ ਔਰ ਮਿਲ ਕੇ ਇਤਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਆਪਾਂ ਨੂੰ ਉਹ ਪੁਰਾਣੇ ਦਿਨ ਯਾਦ ਆ ਗਏ ਜਦੋਂ ਆਪਾਂ ਨੇ 10ਵੀਂ ਪਾਸ ਕੀਤੀ। ਆਪਾਂ ਨੇ ਪਿੱਛੇ ਸਕੂਲ ਦੇ ਬਾਰੇ ਜਾਂ ਕਿਸੇ ਵੀ ਸਹਿਪਾਠੀ ਦੇ ਬਾਰੇ ਕੋਈ ਮੁੜ ਕੇ ਅਸੀਂ ਕਿਸੇ ਦੀ ਸੁੱਧ ਨਹੀਂ ਲਈ, ਮਗਰ ਅੱਜ ਮੈਨੂੰ ਉਹੀ ਇੱਕ ਪੁਰਾਣਾ ਸਮਾਂ ਵੀ ਅਸੀਂ ਤਾਂ ਇੱਕ ਸਫੇਦ ਕਮੀਜ਼ ਔਰ ਖਾਕੀ ਕਲਰ ਦੀ ਨਿੱਕਰ ਹੁੰਦੀ ਸੀ ਸਾਡੇ ਕੋਲ, ਉਹੀ ਅਸੀਂ ਧੁਆਣੀ ਅਤੇ ਉਹੀ ਅਗਰ ਸਰਦੀਆਂ ਦੇ ਵਿੱਚ ਨਹੀਂ ਸੁੱਕਣੀ ਤਾਂ ਅਸੀਂ ਬਨੈਣ ਪਾ ਕੇ ਹੀ ਆ ਜਾਂਦੇ ਸੀਗੇ ਇੱਥੇ। ਮਤਲਬ ਮੈਂ ਕਲਾਸ ਦਾ ਇੱਕ ਮੋਨੀਟਰ ਹੋਣ ਦੇ ਨਾਤੇ ਮੇਰੇ ਕੋਲ ਇੰਨੀ ਗਰੀਬੀ ਸੀ ਕਿ 1 ਰੁਪਇਆ 90 ਪੈਸੇ ਫੀਸ ਹੁੰਦੀ ਸੀ ਸਕੂਲ ਦੇ ਵਿੱਚ, ਜਿਹੜੀ ਮੰਥਲੀ ਫੀਸ ਹੁੰਦੀ ਸੀ 1 ਰੁਪਇਆ 90 ਪੈਸੇ। ਤਾਂ 41 ਬੱਚੇ ਜਾਂ 30 ਬੱਚੇ ਜਾਂ 35 ਬੱਚੇ ਹੋਣ ਦੇ ਨਾਤੇ ਮੇਰੀ ਫੀਸ ਉਹ 2-2 ਰੁਪਏ ਕਰਕੇ ਉਹਦੇ ਵਿੱਚੋਂ ਹੀ ਨਿਕਲ ਜਾਂਦੀ ਸੀ। ਮੈਂ ਆਪਣੀ ਆਪ ਬੀਤੀ ਦੱਸ ਰਿਹਾ ਤੁਹਾਨੂੰ। ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਉਸ ਮਾਲਕ ਦਾ, ਟੀਚਰਸ ਦਾ, ਜਿਨ੍ਹਾਂ ਨੇ ਸਾਨੂੰ ਇਸ ਮੁਕਾਮ ਦੇ ਵਿੱਚ ਮਤਲਬ ਦਾਖਲ ਹੋਣ ਦਾ ਇੱਕ ਉਹਨਾਂ ਨੇ ਸਾਨੂੰ ਇੱਕ ਪੁਸ਼ ਕੀਤਾ। ਤੇ ਮੈਂ ਇੱਕ ਪਰਮਾਤਮਾ ਦਾ ਵੀ ਬਹੁਤ ਵੱਡਾ ਸ਼ੁਕਰਗੁਜ਼ਾਰ ਹਾਂ ਕਿ ਅੱਜ ਅਸੀਂ ਦੁਬਾਰਾ ਇਹ ਭਾਈ ਅਤੇ ਭੈਣ ਦੁਬਾਰਾ ਅਸੀਂ ਇਸ ਮੌਕੇ ਦੇ ਉੱਪਰ ਇਕੱਠੇ ਹੋਏ ਹਾਂ। ਅਸੀਂ 1922 ਤੋਂ ਲੈ ਕੇ ਇਹ ਸਕੂਲ 'ਚ, ਮੈਨੂੰ ਮਤਲਬ ਪਿਛਲੀ ਹਿਸਟਰੀ ਦੇ ਬਾਰੇ ਪੂਰਾ ਪਤਾ ਨਹੀਂ ਹੈ, ਮਗਰ ਮੈਂ ਇਹ ਮਤਲਬ ਜੋ ਵੀ ਸੁਣਨ 'ਚ ਆਇਆ ਸੀ, ਮੋਹਾਲੀ ਦੇ ਵਿੱਚ ਸਾਡੀ ਇੱਕ ਹਿੰਦੀ ਦੀ ਮੈਡਮ ਹੈ, ਸਵਰਨ ਕਾਂਤਾ ਮੈਡਮ ਜੀ, ਉਹਨਾਂ ਤੋਂ ਸਾਨੂੰ ਪਤਾ ਲੱਗਿਆ ਕਿ 1922 ਦੇ ਵਿੱਚ ਸਕੂਲ ਜਿਹੜਾ ਕਿ ਕਿਸੇ ਮੁਸਲਮਾਨ ਨੇ ਸਟਾਰਟ ਕੀਤਾ ਸੀਗਾ। ਤਾਂ ਅੱਜ ਮਤਲਬ ਜੇ 1922 ਦੇ ਵਿੱਚ ਅਗਰ ਇਹਨੂੰ ਕਹੀਏ ਤਾਂ 100 ਸਾਲ ਇਹਨੂੰ ਪੂਰੇ ਹੋ ਜਾਂਦੇ ਹੈ। ਤਾਂ ਸ਼੍ਰੀ ਸਨਤ ਭਾਰਦਵਾਜ ਜੀ हैं, जो कि मेरी चंद्रकांता मैडम जी हैं, उनके सुपुत्र हैं। इनके मतलब कहने के मुताबिक हमने सारा एक ग्रुप बनाया और आज हम 25 से लेके 30 लोग जो हैं लड़के इकट्ठे हुए हैं 1986 के बैच के हिसाब से।
ਲੜਕੀਆਂ ਵੀ ਹੈਗੀਆਂ, ਭੁੱਲੋ ਨਾ।
लड़के लड़कियां जी, जो भी है, भाई बहन सारे।
ਗੁੱਸਾ ਨਾ ਕਰ ਫਿਰ ਪਿੱਛੇ ਖੜੇ ਨੇ।
हाँ, क्लासमेट, हाँ जी, हाँ जी। ਤਾਂ ਮਤਲਬ ਉਹ ਦੇਖ ਕੇ ਅਸੀਂ ਇਹਨੂੰ 100 ਸਾਲਾ 6 ਜਨਵਰੀ ਨੂੰ ਇੱਕ ਮੈਡਮ ਜੀ ਸਾਡੇ ਹੈਗੇ ਆ, ਪ੍ਰਿੰਸੀਪਲ ਮੈਡਮ, ਮੈਂ ਨਾਂ ਨਹੀਂ ਉਹਨਾਂ ਦਾ ਮੈਨੂੰ ਪਤਾ। ਤਾਂ 6 ਤਰੀਕ ਨੂੰ ਅਸੀਂ ਇਹ ਕੀਤਾ, ਮੈਡਮ ਜੀ ਨੇ ਇੱਕ ਸਾਡੀ ਹੈਲਪ ਕੀਤੀ ਤੇ ਉਹਨਾਂ ਨੇ ਸਾਨੂੰ ਇਹ ਐਗਰੀ ਕਰਕੇ ਉਹਨਾਂ ਨੇ ਸਾਨੂੰ ਇਸ ਚੀਜ਼ ਦੀ ਇਜਾਜ਼ਤ ਦਿੱਤੀ ਤੇ ਤਾਂ ਕਿ ਅਸੀਂ ਸਕੂਲ ਦੇ ਵਿੱਚ ਇਕੱਠੇ ਹੋ ਕੇ ਇੱਕ ਵੱਡੇ ਫੰਕਸ਼ਨ ਦੇ ਵਿੱਚ ਤਬਦੀਲ ਕਰੀਏ ਤੇ ਆਉਣ ਵਾਲੀ ਯਾਦਾਂ ਜਿਹੜੀਆਂ ਸਾਡੀਆਂ ਦੁਬਾਰਾ ਤਾਜ਼ਾ ਹੋ ਜਾਣ।
ਬਿਲਕੁਲ ਜੀ, ਅੰਗਰੇਜ਼ਾਂ ਵੇਲੇ ਤੋਂ ਪਹਿਲਾਂ ਦਾ ਬਣਿਆ ਇਹ ਸਕੂਲ ਅੱਜ ਦੁਬਾਰਾ ਫਿਰ ਇਕੱਠੇ ਹੋ ਕੇ ਉਹਦੇ ਵਿੱਚ ਜਸ਼ਨ ਮਨਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ ਆਉਣ ਵਾਲੀ 6 ਜਨਵਰੀ ਨੂੰ। ਇਹਦੇ ਵਿੱਚ ਜਿਹੜੇ ਅਧਿਆਪਕਾਂ ਨੇ ਕਿਸੇ ਮੁਕਾਮ ਤੇ ਪਹੁੰਚਾਇਆ ਇਹਨਾਂ ਲੋਕਾਂ ਨੂੰ, ਜਿਹੜੇ 1 ਰੁਪਏ 90 ਪੈਸੇ ਦੇ ਵਿੱਚ ਪੜ੍ਹੇ ਨੇ ਤੇ ਅੱਜ ਕਰੋੜਾਂ ਦਾ ਕਾਰੋਬਾਰ ਕਰਦੇ ਨੇ, ਉਹਨਾਂ ਲੋਕਾਂ ਨੂੰ ਇਕੱਠਾ ਕਰ ਦਿੱਤਾ। ਹੁਣ ਇਕੱਠੇ ਹੋ ਕੇ ਇਹ 6 ਜਨਵਰੀ ਨੂੰ ਆਪਣੇ ਜਿਹੜੇ ਗੁਰੂ ਨੇ, ਜਿਹੜੇ ਅਧਿਆਪਕ ਨੇ, ਉਹਨਾਂ ਦਾ ਸਨਮਾਨ ਕਰਨਗੇ। ਉਹ ਤਸਵੀਰ ਵੀ ਵੇਖਣ ਲਾਇਕ ਹੋਏਗੀ, ਉਹ ਤਸਵੀਰ ਵੀ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਇਹ ਸਕੂਲ ਦੇ ਵਿੱਚ ਹੁਣ 50 ਸਾਲ ਦੇ ਬੱਚੇ ਬੈਠੇ ਨੇ, ਜਿਹੜੇ ਕਿ ਇੰਜੋਏ ਕਰ ਰਹੇ ਨੇ ਆਪਣੇ ਉਹੀ ਦਿਨ ਜਿਹੜੇ ਇਹ 1986 'ਚ ਇੱਥੇ ਛੱਡ ਗਏ ਸੀਗੇ। ਤੁਹਾਨੂੰ ਇਹ ਰਿਪੋਰਟ ਕਿਸ ਤਰ੍ਹਾਂ ਦੀ ਲੱਗੀ ਹੈ, ਦੱਸਣਾ ਜ਼ਰੂਰ ਹੈ ਤੁਸੀਂ ਕਮੈਂਟ ਕਰਕੇ। ਤੇ ਨਾਲ ਹੀ ਜਿਹੜੇ ਲੋਕ ਆਪਣੇ ਅਧਿਆਪਕ, ਆਪਣੇ ਗੁਰੂਆਂ ਨੂੰ ਪਿਆਰ ਕਰਦੇ ਨੇ, ਉਹ ਕਮੈਂਟ ਵੀ ਜ਼ਰੂਰ ਕਰਿਓ, ਕਿਉਂਕਿ ਇਹ ਖਬਰ ਤੁਹਾਨੂੰ ਦੱਸਦੀ ਹੈ ਕਿ ਤੁਸੀਂ ਜ਼ਿੰਦਗੀ ਜਿਊਣੀ ਕਿਵੇਂ ਹੈ, ਜ਼ਿੰਦਗੀ ਜੀਣ ਦਾ ਜੋਸ਼ ਸਾਨੂੰ ਜਿਹੜੇ ਦਿੰਦੇ ਨੇ ਅਧਿਆਪਕ, ਉਹਨਾਂ ਦਾ ਸਤਿਕਾਰ ਕਿਵੇਂ ਕਰਨਾ ਹੈ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਦੋਂ ਸਾਡੇ ਹੱਥਾਂ ਵਿੱਚ ਮੋਬਾਈਲ ਆ ਗਏ ਨੇ, ਟੈਕਨੋਲੋਜੀ ਆ ਗਈ ਹੈ, ਅਸੀਂ ਆਪਣੇ ਅਧਿਆਪਕਾਂ ਦਾ, ਆਪਣੇ ਬਜ਼ੁਰਗਾਂ ਦਾ ਸਤਿਕਾਰ ਭੁੱਲਦੇ ਜਾ ਰਹੇ ਹਾਂ। ਲੇਕਿਨ ਅੱਜ ਵੀ ਇਹ ਤਸਵੀਰਾਂ ਵੇਖ ਕੇ ਲੱਗਦਾ ਕਿ ਸਾਡੇ ਭਾਰਤ ਦੇ ਅੰਦਰ ਉਹ ਸਤਿਕਾਰ ਬਰਕਰਾਰ ਹੈ। ਸੋ ਇਸ ਤਰ੍ਹਾਂ ਵੇਖਦੇ ਰਹੋ ਸ਼ਬਦਾਂ ਦੀ ਤਾਕਤ The Aone Media।